ਦੇਖੋ, ਅੱਜ ਬਹੁਤ ਖੁਸ਼ੀ ਮਹਿਸੂਸ ਹੋਈ ਜਦ ਮੈਂ ਔਰ ਮੇਰੇ ਵੱਡੇ ਭੈਣ ਸਰਬਜੀਤ ਕੌਰ ਮਾਣੂਕੇ ਜੀ, ਅਸੀਂ ਸੀਟੀ ਯੂਨੀਵਰਸਿਟੀ ਚੰਨੀ ਸਾਹਿਬ ਵੱਲੋਂ ਔਰ ਡਾਕਟਰ ਮਨਵੀਰ ਜੀ ਵੱਲੋਂ ਇੱਕ ਬਹੁਤ ਹੀ ਵਧੀਆ ਵੱਡਾ ਗਿਆਨ ਦਾ ਮਹਾਕੁੰਭ ਹੈ ਜਿਹੜਾ ਉਹ ਆਰਗੇਨਾਈਜ਼ ਕੀਤਾ, ਜਿਸ ਦੇ ਵਿੱਚ ਸਸਟੇਨੇਬਲ ਡਿਵੈਲਪਮੈਂਟ ਦੇ ਉੱਪਰ ਇਹ ਕਾਨਫਰੰਸ ਕਰਾਈ ਜਾ ਰਹੀ ਹੈ, ਤਾਂ ਕਿ ਦੁਨੀਆ ਦੇ ਦੀ ਤਰੱਕੀ ਦੇ ਨਾਲ ਨਾਲ ਆਪਾਂ ਜੋ ਸਾਡੇ ਗੁਰੂ ਸਾਹਿਬ ਨੇ ਕਿਹਾ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੇ ਮੁਤਾਬਕ ਆਪਾਂ ਆਪਦੇ ਐਨਵਾਇਰਮੈਂਟ ਨੂੰ ਆਪਾਂ ਕਿਵੇਂ ਸੰਭਾਲਣਾ ਹੈ, ਉਹਦੇ ਬਾਰੇ ਜਿਹੜੀ ਡਿਸਕਸ਼ਨ ਹੈ ਇਹ ਹੋਈ ਹੈ। ਔਰ ਮੈਂ ਸਮਝਦਾ ਕਿ ਇਹ ਬਹੁਤ ਹੀ ਵਧੀਆ ਇਨੀਸ਼ੀਏਟਿਵ ਹੈ, ਜਿਹਦੇ 'ਚ ਬਹੁਤ ਸਾਰੀ ਯੂਨੀਵਰਸਿਟੀਜ਼ ਦੇ ਜਿਹੜੇ ਚਾਂਸਲਰਸ, ਵਾਈਸ ਚਾਂਸਲਰ ਆਏ ਨੇ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਚੀਮਾ ਸਾਹਿਬ, ਇਨ ਫਿਊਚਰ ਇੱਕ ਯੂਥ ਦੇ ਕੈਰੀਅਰ ਦੇ ਵਿੱਚ ਇਹੋ ਜਿਹੀਆਂ ਕਾਨਫਰੰਸਸ ਕੀ ਗਵਰਨਮੈਂਟ ਜਿਹੜੀਆਂ ਯੂਨੀਵਰਸਿਟੀਜ਼ ਨੇ ਉਹਨਾਂ ਦੇ ਵਿੱਚ ਹੋਣੀਆਂ ਬਣਦੀਆਂ ਨੇ, ਕੀ ਵੈਲਿਊ ਰੱਖਦੀਆਂ ਨੇ?
ਦੇਖੋ, ਜਦੋਂ ਕਿਸੇ ਵੀ ਇੱਕ ਚੀਜ਼ ਦੇ ਉੱਪਰ ਜਿਹਦੀ ਦੁਨੀਆ ਨੂੰ ਜ਼ਰੂਰਤ ਹੈ, ਉਹਦੇ ਉੱਪਰ ਥਾਟ ਪ੍ਰੋਸੈਸ ਹੋਊਗੀ, ਇਹੋ ਜਿਹੀਆਂ ਕਾਨਫਰੰਸਿਸ ਹੋਣਗੀਆਂ, ਤੇ ਇੱਥੋਂ ਹੀ ਪਾਲਿਸੀਜ਼ ਨਿਕਲ ਕੇ ਆਉਣਗੀਆਂ। ਜਦੋਂ ਪਾਲਿਸੀਜ਼ ਨਿਕਲ ਕੇ ਆਉਣਗੀਆਂ ਤੇ ਫਿਰ ਸਾਰੇ ਜਿੰਨੇ ਸਟੇਕ ਹੋਲਡਰਸ ਨੇ, ਲੋਕ ਨੇ, ਉਹਨਾਂ ਦੀ ਜ਼ਿੰਦਗੀ ਨੂੰ ਅੱਛੇ ਤਰੀਕੇ ਨਾਲ ਇੰਪੈਕਟ ਕਰਨਗੀਆਂ। ਸੋ ਮੈਂ ਸਮਝਦਾ ਕਿ ਇਹਨਾਂ ਕਾਨਫਰੰਸਿਸ ਦੇ ਜ਼ਰੀਏ ਜਦੋਂ ਨੌਲੇਜ ਸ਼ੇਅਰਿੰਗ ਹੋਊਗੀ ਤੇ ਉੱਥੋਂ ਹੀ ਚੰਗੇ ਆਈਡੀਆਜ਼ ਨੇ ਜਿਹੜੇ, ਚੰਗੀਆਂ ਡਿਵੈਲਪਮੈਂਟਸ ਜਿਹੜੀਆਂ ਉਹ ਹੋਣੀਆਂ ਨੇ। ਅੱਜ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਹੈ ਤੇ ਅੱਜ ਪੰਜਾਬੀ ਮਾਂ ਬੋਲੀ ਦੇ ਦੇ ਜਿਹੜੇ ਫੰਕਸ਼ਨ ਨੇ ਉਹ ਸਾਰੇ ਪੰਜਾਬ ਦੇ ਵਿੱਚ ਮਨਾਏ ਜਾ ਰਹੇ ਨੇ। ਮੈਂ ਸਮਝਦਾ ਕਿ ਬੋਲੀ ਹਰ ਵਿਅਕਤੀ ਦੀ ਦੇ ਕੈਰੈਕਟਰ ਨੂੰ, ਹਰ ਵਿਅਕਤੀ ਦੀ ਆਇਡੈਂਟੀਟੀ ਨੂੰ ਐਕਸਪ੍ਰੈਸ ਕਰਦੀ ਹੈ, ਉਹਨੂੰ ਦੱਸਦੀ ਹੈ ਕਿ ਬੰਦਾ ਕਿਸ ਆਇਡੈਂਟੀਟੀ ਉਸਦੀ ਕੀ ਹੈ। ਸੋ ਮੈਂ ਸਮਝਦਾ ਕਿ ਇਹ ਸਾਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਤੇ ਪੰਜਾਬ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਪਰ ਅੰਤਰਰਾਸ਼ਟਰੀ ਮਾਂ ਬੋਲੀ, ਪੰਜਾਬੀ ਮਾਂ ਬੋਲੀ ਦੇ ਫੰਕਸ਼ਨ ਜਿਹੜੇ ਉਹ ਮਨਾਏ ਜਾ ਰਹੇ ਨੇ। ਸਾਰੇ ਹੀ ਪੰਜਾਬੀਆਂ ਨੂੰ, ਪੰਜਾਬੀ ਓਰੀਜਨ ਦੇ ਦੇ ਲੋਕਾਂ ਨੂੰ, ਦੁਨੀਆ ਭਰ ਦੇ ਵਿੱਚ ਵਸਦੇ ਨੇ, ਉਹਨਾਂ ਨੂੰ ਅੱਜ ਦੇ ਇਸ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ।
ਪ੍ਰਧਾਨ ਜੀ, ਇੱਕ ਲੰਬੇ ਟਾਈਮ ਤੋਂ ਅਸੀਂ ਵੇਖ ਰਹੇ ਹਾਂ ਪੰਜਾਬ ਦੇ ਵਿੱਚ ਹਰ ਤਰ੍ਹਾਂ ਹਰ ਸਰਕਾਰ ਪੰਜਾਬੀ ਮਾਤ ਭਾਸ਼ਾ ਦਿਵਸ ਮਨਾਉਂਦੀ ਆ। ਲੰਬਾ ਟਾਈਮ ਇੱਕ ਇਹ ਰੌਲਾ ਵੀ ਚੱਲਿਆ ਵੀ ਮਾਤ ਭਾਸ਼ਾ ਨੂੰ ਰਾਜ ਭਾਸ਼ਾ ਦਾ, ਦਫ਼ਤਰੀ ਭਾਸ਼ਾ ਦਾ ਦਰਜਾ ਕਦੋਂ ਮਿਲੇਗਾ, ਪਰ ਉਹ ਗੱਲਾਂ ਠੰਡੇ ਬਸਤੇ ਪੈ ਜਾਂਦੀਆਂ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਕੁਝ ਕਰ ਰਹੀ ਹੋਵੇ ਵੀ ਦਫ਼ਤਰਾਂ ਦੇ ਵਿੱਚ ਵੀ ਪੰਜਾਬੀ ਭਾਸ਼ਾ ਰਾਜ ਭਾਸ਼ਾ ਬਣੇ, ਦਫ਼ਤਰੀ ਭਾਸ਼ਾ ਬਣੇ?
ਨਹੀਂ, ਦਫ਼ਤਰੀ ਭਾਸ਼ਾ ਆਲਰੇਡੀ ਹੈ ਜੀ। ਤੁਸੀਂ ਪਿਛਲੇ ਸਮੇਂ ਦੇ ਵਿੱਚ ਦੇਖਿਆ ਹੋਊਗਾ ਕਿ ਜਿਹੜੇ ਕੋਈ ਨੇਮ ਪਲੇਟਸ ਵੀ ਡਿਪਿਕਟ ਹੁੰਦੀਆਂ ਨੇ, ਉਹ ਵੀ ਅਸੀਂ ਪੁਲਿਸ ਫੋਰਸ ਨੂੰ ਆਰਡਰਸ ਕੀਤੇ ਨੇ ਕਿ ਉਹ ਪੰਜਾਬੀ ਦੇ ਵਿੱਚ ਹੋਣੇ ਚਾਹੀਦੇ ਨੇ। ਸੋ ਪੰਜਾਬੀ ਨੂੰ ਹਰ ਪੱਖੋਂ ਪ੍ਰਮੋਟ ਕਰਨ ਦਾ ਕੰਮ ਹੈ ਜਿਹੜਾ ਉਹ ਪੰਜਾਬ ਸਰਕਾਰ ਕਰ ਰਹੀ ਹੈ।
ਪੰਜਾਬ ਦੇ ਵਿੱਚ ਆਏ ਬਹੁਤ ਸਾਰਾ ਟਰੋਲ ਹੋਇਆ ਸੋਸ਼ਲ ਮੀਡੀਆ ਤੇ, ਵਿਰੋਧੀ ਧਿਰਾਂ ਨੇ ਕੀਤਾ ਕਿ ਇੱਕ ਦਿੱਲੀ ਦੇ ਹਾਰੇ ਹੋਏ ਜੋ ਹੁਣ ਵਿਧਾਇਕ ਵੀ ਨਹੀਂ ਹਨ, ਉਹ ਸਕੂਲਾਂ ਦੀ ਚੈਕਿੰਗ ਕਰ ਰਹੇ ਹੈ। ਕਿਸ ਸੰਵਿਧਾਨਕ ਰੁਤਬੇ ਤੋਂ ਵੇਖ ਰਹੇ ਨੇ?
ਦੇਖੋ, ਇਸ ਤਰ੍ਹਾਂ ਕਿ ਵਿਰੋਧੀਆਂ ਦਾ ਕੰਮ ਹੈ ਵਿਰੋਧ ਕਰਨਾ, ਉਹਨਾਂ ਨੂੰ ਕਰੀ ਜਾਣ ਦਿਓ। ਅਸੀਂ ਕਮਿਟਡ ਹਾਂ ਕਿ ਸਕੂਲਾਂ, ਪੰਜਾਬ ਦੇ ਸਕੂਲਾਂ ਨੂੰ, ਹਸਪਤਾਲਾਂ ਨੂੰ, ਪੰਜਾਬ ਦੇ ਹਰ ਵਰਗ ਨੂੰ ਚੰਗੀਆਂ ਸਹੂਲਤਾਂ ਨੇ ਜਿਹੜੀਆਂ, ਉਹ ਇਕੱਲੇ ਪੰਜਾਬ ਜਾਂ ਦਿੱਲੀ ਕਿਉਂ, ਦੁਨੀਆ ਦੇ ਵਿੱਚ ਜਿੱਥੇ ਬੈਸਟ ਪ੍ਰੈਕਟਿਸਿਸ ਅਵੇਲੇਬਲ ਨੇ, ਉੱਥੋਂ ਅਸੀਂ ਉਹਨਾਂ ਨੂੰ ਦੇਖਾਂਗੇ, ਉਹਨਾਂ ਨੂੰ ਸਮਝਾਂਗੇ, ਉਹਨਾਂ ਨੂੰ ਸਟੱਡੀ ਕਰਾਂਗੇ ਤੇ ਉਹਨਾਂ ਨੂੰ ਫੋਲੋ ਕਰਾਂਗੇ। ਚ ਗਲਤ ਕੀ ਹੈ?
ਇੱਕ ਜਿਹੜਾ ਨੌਲੇਜ ਸ਼ੇਅਰਿੰਗ ਐਗਰੀਮੈਂਟ ਸੀ, ਉਹ ਹੁਣ ਦਿੱਲੀ ਦੀ ਗਵਰਨਮੈਂਟ ਨਾਲ ਜਿਹੜਾ ਪਹਿਲਾਂ ਹੋਇਆ ਸੀ ਆਮ ਆਦਮੀ ਪਾਰਟੀ ਨਾਲ, ਉਹ ਹੁਣ ਕੈਂਸਲ ਹੋਏਗਾ ਜਾਂ ਬੀਜੇਪੀ ਨਾਲ ਚੱਲੇਗਾ?
ਨਹੀਂ, ਇਹ ਤਾਂ ਹੁਣ ਚਲੋ ਤਾਂ ਦਿੱਲੀ ਦੀ ਨਵੀਂ ਬੀਜੇਪੀ ਗਵਰਨਮੈਂਟ ਦੇ ਉੱਪਰ ਡਿਪੈਂਡ ਕਰਦਾ ਕਿ ਉਹ ਕੀ ਕਰਦੇ ਨੇ, ਕੀ ਨਹੀਂ ਕਰਦੇ। ਪਰ ਮੈਂ ਸਮਝਦਾ ਕਿ ਨੌਲੇਜ ਜਿਹੜੀ ਹੈਗੀ, ਆਲਰੇਡੀ ਪਿਛਲੇ ਦਸ ਸਾਲਾਂ ਦਾ ਐਕਸਪੀਰੀਅੰਸ ਹੈ ਜਿਹੜਾ, ਉਹ ਸਾਡੀ ਲੀਡਰਸ਼ਿਪ ਕੋਲ ਵੀ ਹੈਗਾ ਤੇ ਉਹਨਾਂ experience ਹੈਗਾ।
Zero water on the land.
So I think what best needs to be done and can be done, ਉਹਦੇ ਉੱਪਰ ਜਿਹੜਾ ਪੰਜਾਬ ਸਰਕਾਰ ਕੰਮ ਕਰ ਰਹੀ ਹੈ। ਜੀ, thank you.
Shri Aman Arora, ਅ, ਪੰਜਾਬ ਦੇ ਕੈਬਨਿਟ ਮੰਤਰੀ ਔਰ ਆਮ ਆਦਮੀ ਪਾਰਟੀ ਦੇ ਪ੍ਰਧਾਨ, ਅੱਜ ਇੱਥੇ CT University Ludhiana ਦੇ ਵਿੱਚ ਆਏ, ਜਿਨ੍ਹਾਂ ਨੇ ਕੁਝ ਸਿਆਸੀ ਔਰ ਕੁਝ ਹੋਰ ਸਵਾਲਾਂ ਨਾਲ ਸਾਡੇ ਨਾਲ ਤਾਲਮੇਲ ਬਣਾਇਆ। ਜੁੜੇ ਰਹੋ ਕੈਮਰਾਮੈਨ ਕੁਲਜੀਤ ਨਾਲ, ਮੈਂ ਹਰਜਿੰਦਰ ਸਿੱਧੂ।